ਗੁਰ ਸੇਵਾ ਤੇ ਭਗਤੀ ਕਮਾਈ, ਤਬ ਇਹ ਮਾਨਸ ਦੇਹੀ ਪਾਈ।
ਗੁਰ ਸੇਵਾ ਤੇ ਭਗਤ ਕਮਾਈ। ਗੁਰ ਸੇਵਾ ਜਿਹੜੀ ਹੈ, ਭਗਤੀ ਕੀਤੀ ਅੰਦਰਲੇ ਨੇ ਕੀਤੀ, ਹੰਸ ਨੇ ਭਗਤੀ। ਮਾਨਸ ਦੇਹੀ ਪਾਈ ਹੈ ਜਦ ਜਾਤੇ ਬਾਅਦ ਇਹ ਜੀਵ ਅਲੱਗ ਹੋਇਆ। ਪਹਿਲਾਂ ਗੁਰੇ ਤਾਂ ਇਹ ਇੱਕੋ ਹੀ ਹੈ। ਪਹਿਲਾਂ ਗੁਰ ਇੱਕ ਡਿਗਰੀ ਘਟਣ ਦਾ ਨਾਮ ਹੈ, ਸਮਝੇ? ਗੁਰ ਜਿਹੜਾ ਹੈਗਾ, ਗੁਰ ਲਫ਼ਜ਼ ਦਾ ਮਤਲਬ ਹੈ ਜੋਤ ਸਰੂਪ ਹੈ। ਗਿਆਨ ਹੁੰਦਾ ਹੈ, ਗਿਆਨ ਦੀਵਾ ਹੁੰਦਾ, ਜੋਤ ਹੁੰਦੀ ਹੈ। ਜਿਹੜਾ ਹੁਣ ਤੱਕ ਅੰਤਰਾਤਮਾ ਨੇ ਸੇਵਾ ਕੀਤੀ ਹੈ, ਭਗਤੀ ਦੀ ਕਮਾਈ ਕੀਤੀ ਹੈ, ਭਗਤ ਕਮਾਈ ਹੈ, ਭਾਣੇ 'ਚ ਰਹਿਣਾ, ਭਾਣੇ ਚੱਲਣਾ ਭਗਤ ਕਮਾਈ ਹੈ, ਤਾਂ ਮਾਨਸ ਦੇਹੀ ਪਾਈ ਹੈ। ਹੁਣ ਇਹਦੇ ਵਿੱਚ ਭੇਦ ਕੀ ਹੈ ਗੱਲ ਦਾ? ਕਦ ਕੀਤੀ ਗੁਰ ਸੇਵਾ ਭਗਤ ਕਮਾਈ? ਚੁਰਾਸੀ ਲੱਖ ਜੂਨ ਦੇ ਵਿੱਚ ਗੁਰ ਸੇਵਾ ਭਗਤ ਕਮਾਈ ਕੀਤੀ ਹੈ। ਇੱਕ ਬਿਰਛ ਹੋ ਕੇ ਸੈਂਕੜੇ ਸਾਲ ਤੱਕ ਇੱਕੋ ਥਾਂ ਖੜਾ ਰਿਹਾ, ਫਲ ਪੈਦਾ ਕੀਤੇ ਨੇ। ਧੁੱਪ ਛਾਂ ਆਪ ਸਹੀ ਹੈ, ਠੰਡ ਆਪਣੇ ਸਿਰ ਤੇ ਚੱਲੀ ਹੈ, ਗਰਮੀ ਸਰਦੀ ਆਪਣੇ ਸਿਰ ਤੇ ਚੱਲੀ ਹੈ, ਕਦੇ ਮੀਂਹ ਨਹੀਂ ਪਿਆ। ਉਹ ਜਿਹੜੀ ਪਾਣੀ ਦੀ ਸ਼ਾਰਟੇਜ ਦੀ ਜਿਹੜੀ ਸੀ ਪਿਆਸ ਆਪਣੇ ਸਿਰ ਤੇ ਚੱਲੀ ਹੈ, ਤੇ ਫਲ ਪੈਦਾ ਹੋਇਆ ਉਹ ਜਿਹੜੇ ਪਰਮੇਸ਼ਰ ਦੇ ਜੀਵ ਨੇ ਉਹਨਾਂ ਨੂੰ ਦਿੱਤੇ ਨੇ, ਆਪ ਖਾਧੇ ਨਹੀਂ। ਫਲ ਤਾਂ ਆਪ ਆਪ ਨਹੀਂ ਖਾਧੇ ਆਪਣੇ, ਪੱਤੇ ਤਾਂ ਕਿਸੇ ਹੋਰ ਦੇ ਕੰਮ ਆਏ ਨੇ, ਕਿਸੇ ਜਾਨਵਰ ਨੇ ਖਾਧੇ ਹੋਣੇ ਨੇ, ਪੱਤੇ ਵੀ ਤਾਂ ਖਾਂਦੇ ਨੇ ਜਾਨਵਰ, ਤੇ ਲੱਕੜੀ ਵੀ ਕਿਸੇ ਦੇ ਕੰਮ ਆਈ ਹੋਊਗੀ। ਕੀ ਕੀਤੀ ਸ੍ਰਿਸ਼ਟੀ ਪਰਮੇਸ਼ਰ ਦੀ, ਉਹਦੀ ਸੇਵਾ ਕੀਤੀ। ਜੀ ਨੇ ਪੱਠੇ ਨੇ, ਪੱਠਿਆਂ 'ਚ ਵੀ ਜੀਵ ਹੈ। ਪੱਠਿਆਂ ਨੂੰ ਕਿੰਨੀਆਂ ਚੀਜ਼ਾਂ ਖਾਂਦੀਆਂ ਨੇ, ਕਿੰਨੇ ਛੋਟੇ ਛੋਟੇ ਜੀਵ ਨੇ ਪੱਠਿਆਂ ਤੇ। ਇਹ ਜੀਆਂ ਦਾ ਆਹਾਰ ਜਿਹੜਾ ਜੀਵ ਬਣਿਆ ਸੇਵਾ ਹੀ ਹੈ। ਇੱਕ ਦੇਹ ਹੁੰਦੀ ਹੈ ਬੜੀ ਸਾਰੀ, ਜਾਨਵਰ ਮਰ ਜਾਂਦਾ, ਕਿੰਨੇ ਕਿਰਮ ਵਿੱਚ ਪੈਦਾ ਹੁੰਦੇ ਨੇ ਉਹਦੇ, ਕਿੰਨੇ ਕਿਰਮਾਂ ਨੂੰ ਭੋਜਨ ਬਣਿਆ ਉਹਦੇ ਹੀ, ਪਾਲੀ ਉਹਨੇ ਸੀ ਦੇਹੀ ਦਿੱਤੀ ਕਿਰਮਾਂ ਨੂੰ, ਕਿਰਮ ਦਲ ਖਾਏ, ਇਹ ਸੇਵਾ ਸੀ। ਭੋਜਨ ਬਣਿਆ ਕੋਈ ਜੀਆਂ ਦਾ, ਤਾਂ ਜੁਦੀ ਸੀ ਨਾ, ਤਾਂ ਜੁਦੀ ਚੱਲੀ। ਇਹ ਗੁਰ ਸੇਵਾ ਭਗਤ ਕਮਾਈ ਦੀ ਗੱਲ ਕਰ ਰਿਹਾ। ਕਬੀਰ ਮਾਨਸ ਦੇਹੀ ਤੱਕ ਪਹੁੰਚਦੇ ਪਹੁੰਚਦੇ ਬਹੁਤ ਕੁਝ ਕੀਤਾ ਪਹਿਲਾਂ।